ਇਸ ਕਰਕੇ ਲੇਡੀਜ਼ ਇੱਧਰ ਆਈਆਂ ਕਿਉਂਕਿ ਜਿਹੜਾ ਮਾਣ ਸਤਿਕਾਰ ਆਮ ਪਾਰਟੀ ਤੋਂ ਮਿਲਿਆ ਵੀ ਕਿਸੇ ਵੀ ਪਾਰਟੀ ਤੋਂ ਨਹੀਂ ਮਿਲਿਆ। ਠੀਕ ਹੈ, ਜਿੰਨਾ ਮਾਣ ਸਤਿਕਾਰ ਸਾਨੂੰ ਸਰਦਾਰ ਕੁਲਵੰਤ ਸਿੰਘ, ਔਰਤ ਦੀ ਰਿਸਪੈਕਟ, ਹੈਲਪ ਸਾਡੇ ਸਰਦਾਰ ਕੁਲਵੰਤ ਸਿੰਘ ਕਰਦੇ ਆ। ਜਿਵੇਂ ਹੁਣ ਮਾਨ ਸਰਕਾਰ ਨੇ ਮਤਲਬ ਕਿੰਨੇ ਕੰਮ ਕੀਤੇ ਆ, ਬਿਜਲੀ ਹੋ ਗਏ, ਹੈਲਥ ਦਾ ਹੋ ਗਿਆ, ਕਾਰਡ ਦੇ ਹੋ ਗਏ, ਸਾਰੇ ਕੰਮ ਮਾਨ ਸਰਕਾਰ ਬਹੁਤ ਵਧੀਆ ਕੰਮ ਕਰ ਰਹੀ ਹੈ।
ਆਮ ਆਦਮੀ ਪਾਰਟੀ ਸਰਦਾਰ ਕੁਲਵੰਤ ਸਿੰਘ ਐਮਐਲਏ ਸਾਡੇ ਬਹੁਤ ਜ਼ਿਆਦਾ ਸ- ਮਤਲਬ ਵਧੀਆ ਪਰਸਨ ਨੇ ਕਿ ਜਿਨ੍ਹਾਂ ਨੇ ਸਾਡੇ ਨਾਲ ਵਧੀਆ ਕੰਪੇਅਰਿੰਗ ਅਸੀਂ ਖੁਦ ਹੋ ਕੇ ਨਾਲ ਕਰਵਾਈਆਂ ਤੇ ਬੜੀ ਵੱਡੀ ਪੱਧਰ ਦੀ ਲੀਡ ਤੇ ਇਹਨਾਂ ਨੂੰ ਜਿਤਾਇਆ। ਦੂਸਰੀ ਗੱਲ ਇਹ ਹੈ ਕਿ ਪਹਿਲੇ ਆਧਾਰ ਤੇ ਸਾਡੇ ਕੰਮ ਹੁੰਦੇ ਨੇ। ਜਿਵੇਂ ਹੁਣ ਮੇਰੇ ਬ੍ਰਦਰ ਦੀ ਜੌਬ ਸੀਗੀ, ਅਸੀਂ ਕਾਫੀ ਦੇਰ ਤੋਂ ਕਹਿੰਦੇ ਆ ਰਹੇ ਸੀ ਸਿੱਧੂ ਨੂੰ ਸਾਢੇ ਤਿੰਨ ਸਾਲ ਤੋਂ ਕਿ ਵੀ ਮੇਰੇ ਬ੍ਰਦਰ ਦੀ ਜੌਬ, ਪਲੀਜ਼ ਰਿਕਵੈਸਟ ਆ ਕਿ ਅਸੀਂ ਤੁਹਾਡੇ ਪਿੱਛੇ ਪੈਰ ਘਸਾਏ ਆ ਕਿ ਇਹਨਾਂ ਦੀ ਇੱਕ ਬਦਲੀ ਕਰਵਾਈ ਜਾਵੇ। ਜੇ ਸਾਡਾ ਛੋਟਾ ਜਿਹਾ ਵੀ ਕੰਮ ਨਹੀਂ ਹੋਣਾ ਤੇ ਫਿਰ ਅਸੀਂ ਉਹਨਾਂ ਪਿੱਛੇ ਕਿਉਂ ਜਾਵਾਂਗੇ? ਕਿਉਂ ਉਹ ਸਾਡਾ ਕੰਮ ਇੱਧਰ ਸਰਦਾਰ ਕੁਲਵੰਤ ਸਿੰਘ ਐਮਐਲਏ ਸਰ ਨੇ ਇੱਕ ਮਿੰਟ 'ਚ ਕਰਵਾਤਾ। ਕਿਸੇ ਹੋਰ ਵੀ ਗਰੀਬ ਦੀਆਂ ਮੈਂ ਇੱਕ ਦੋ ਦੀਆਂ ਬਦਲੀਆਂ ਕਰਵਾਈਆਂ, ਉਹ ਵੀ ਹੋ ਗਏ।
ਕਾਂਗਰਸ ਨੂੰ ਵੱਡਾ ਝਟਕਾ ਲੱਗਿਆ ਹੈ। ਤੁਹਾਨੂੰ ਦੱਸ ਦਈਏ ਕਿ ਅੱਜ ਆਮ ਆਦਮੀ ਪਾਰਟੀ ਵਿੱਚ ਜੁਆਇਨ ਹੋ ਚੁੱਕੇ ਨੇ। ਪਿਛਲੇ ਕਈ ਸਾਲਾਂ ਤੋਂ ਕਾਂਗਰਸ ਦੇ ਵਿੱਚ ਵਰਕਰ ਜਿਹੜੇ ਨੇ ਕੰਮ ਕਰ ਰਹੇ ਸੀਗੇ, ਪਰ ਹੁਣ ਐਮ ਐਮਐਲਏ ਕੁਲਵੰਤ ਸਿੰਘ ਉਹਨਾਂ ਨੇ ਜਿਹੜਾ ਹੈਗਾ ਉਹਨਾਂ ਨੂੰ ਜੁਆਇਨ ਕੀਤਾ ਹੈਗਾ। ਆਮ ਆਦਮੀ ਪਾਰਟੀ ਦੇ ਵਿੱਚ ਜਿਹੜੇ ਹੈਗੇ ਆ ਬਹੁਤ ਸੰਖਿਆ ਦੇ ਵਿੱਚ ਜਿਹੜੇ ਹੈਗੇ ਆ ਮਹਿਲਾਵਾਂ ਵਰਕਰ ਜਿਹੜੇ ਨੇ ਜੁਆਇਨ ਕਰ ਚੁੱਕੇ ਨੇ। ਮੇਰੇ ਨਾਲ ਗੱਲਬਾਤ ਕਰਨ ਦੇ ਲਈ ਵਰਕਰਸ ਨੇ। ਸਭ ਤੋਂ ਪਹਿਲਾਂ ਤਾਂ ਜੀ, ਕਿਉਂ ਮਤਲਬ ਆਮ ਆਦਮੀ ਪਾਰਟੀ ਦੇ ਵਿੱਚ ਤੁਸੀਂ ਆਏ ਹੋ? ਅ, ਪਿਛਲੇ ਕਾਫੀ ਟਾਈਮ ਤੋਂ ਤੁਸੀਂ ਕਾਂਗਰਸ ਦੇ ਵਿੱਚ ਵੀ ਕੰਮ ਕਰ ਰਹੇ ਸੀਗੇ, ਕੀ ਕਹਿਣਾ ਚਾਹੋਗੇ?
ਸਰ, ਮੈਂ ਰਮਨਪ੍ਰੀਤ ਕੌਰ ਕੁੰਬੜਾ, ਐਮਸੀ ਤੇ ਇੰਚਾਰਜ ਮੋਹਾਲੀ, ਤੇ ਮੈਂ ਇਸ ਕਰਕੇ ਲੇਡੀਜ਼ ਇੱਧਰ ਆਈਆਂ ਕਿਉਂਕਿ ਜਿਹੜਾ ਮਾਣ ਸਤਿਕਾਰ ਆਮ ਪਾਰਟੀ ਤੋਂ ਮਿਲਿਆ ਵੀ ਕਿਸੇ ਵੀ ਪਾਰਟੀ ਤੋਂ ਨਹੀਂ ਮਿਲਿਆ। ਠੀਕ ਹੈ, ਜਿੰਨਾ ਮਾਣ ਸਤਿਕਾਰ ਸਾਨੂੰ ਸਰਦਾਰ ਕੁਲਵੰਤ ਸਿੰਘ, ਔਰਤ ਦੀ ਰਿਸਪੈਕਟ, ਹੈਲਪ ਸਾਡੇ ਸਰਦਾਰ ਕੁਲਵੰਤ ਸਿੰਘ ਕਰਦੇ ਆ। ਜਿਵੇਂ ਹੁਣ ਮਾਨ ਸਰਕਾਰ ਨੇ ਮਤਲਬ ਕਿੰਨੇ ਕੰਮ ਕੀਤੇ ਆ, ਬਿਜਲੀ ਹੋ ਗਏ, ਹੈਲਥ ਦਾ ਹੋ ਗਿਆ, ਕਾਰਡ ਦੇ ਹੋ ਗਏ, ਸਾਰੇ ਕੰਮ ਮਾਨ ਸਰਕਾਰ ਬਹੁਤ ਵਧੀਆ ਕੰਮ ਕਰ ਰਹੀ ਹੈ। ਮੈਂ ਇੱਕ ਮੈਸੇਜ ਦੇਣਾ ਚਾਹੁੰਦੀ ਹਾਂ ਆਪਣੇ ਪੰਜਾਬ ਦੀਆਂ ਜਿੰਨੀਆਂ ਬੀਬੀਆਂ ਭੈਣਾਂ ਸਭ ਨੂੰ ਇੱਕ ਮੈਂ, ਕਿਉਂਕਿ ਤੁਸੀਂ ਹਰ ਇੱਕ ਨੂੰ ਸੱਤਰ ਸਾਲ ਮੌਕਾ ਦਿੱਤਾ ਹੈ ਪਾਰਟੀ ਨੂੰ, ਪਰ ਇੱਕ ਮੌਕਾ ਤੁਸੀਂ, ਕਿਉਂਕਿ ਦੇਖੋ ਅ, ਹਜੇ ਤਾਂ ਸ਼ੁਰੂਆਤ ਹੈ ਮਤਲਬ ਆਪ ਪਾਰਟੀ ਦੀ, ਕਿਉਂਕਿ ਤੁਸੀਂ ਇਹਨਾਂ ਨੂੰ ਇੱਕ ਮੌਕਾ ਹੋਰ ਦਿਓ, ਕਿਉਂਕਿ ਅ, ਇੰਨੀ ਜਲਦੀ ਜਿਵੇਂ ਕੋਈ ਹਰ ਕੋਈ ਸਰਕਾਰੀ ਕੰਮ ਇੰਨੇ ਜਲਦੀ ਨਹੀਂ ਹੁੰਦੇ, ਫਿਰ ਵੀ ਮਾਨ ਸਰਕਾਰ ਦੀ ਬਹੁਤ ਵੱਡੀ ਇਹ ਪ੍ਰਾਪਤੀ ਹੈ ਕਿਉਂਕਿ ਉਹਨਾਂ ਨੇ ਹੈਲਥ ਕਾਰਡ ਦਾ ਦਸ ਲੱਖ ਦਾ ਉਹ ਸ਼ੁਰੂ ਕੀਤਾ ਤੇ ਨੀਲੇ ਕਾਰਡਾਂ ਦਾ ਸ਼ੁਰੂ ਕੀਤਾ। ਮਤਲਬ ਜਿਵੇਂ ਹੁਣ ਇੱਕ ਰੁਜ਼ਗਾਰ ਸ਼ੁਰੂ ਕੀਤਾ ਉਹਨਾਂ ਨੇ ਪਹਿਲ ਦੇ ਆਧਾਰ ਤੇ, ਜਿਵੇਂ ਉਹਨਾਂ ਨੂੰ ਘਰ ਬੈਠਿਆਂ ਨੂੰ ਰੁਜ਼ਗਾਰ ਮਿਲ ਸਕਦਾ, ਵੀ ਬਹੁਤ ਵੱਡੇ ਕੰਮ ਕੀਤੇ ਆ। ਪਰ ਮੈਂ ਇੱਕ ਗੱਲ ਹੋਰ ਵੀ ਕਹਿਣਾ ਚਾਹੂੰਗੀ, ਜਿਵੇਂ ਕਿ ਪਹਿਲਾਂ ਜਿਹੜੀਆਂ ਪਿਛਲੀਆਂ ਸਰਕਾਰਾਂ ਹੁੰਦੀਆਂ ਸੀ ਉਹਨਾਂ ਨੇ ਸੱਤਰ ਸੱਤਰ ਸਾਲ ਰਾਜ ਕੀਤਾ ਤੇ ਪਰ ਉੱਥੇ ਨਾ ਲੇਡੀ ਨੂੰ ਸਤਿਕਾਰ ਨਹੀਂ ਸੀ ਦਿੱਤਾ ਜਾਂਦਾ, ਕਿਉਂਕਿ ਜਿਹੜੇ ਸ਼ਾਹੀ ਉਹ ਹੁੰਦੇ ਸੀਗੇ ਸ਼ਾਹੀ ਘਰਾਂ ਦੇ, ਉਹਨਾਂ ਨੂੰ ਅਹੁਦੇ ਦਿੱਤੇ ਜਾਂਦੇ ਸੀ। ਮੈਂ ਇਸ ਪਾਰਟੀ ਦਾ ਬਹੁਤ ਤਹਿ ਦਿਲੋਂ ਧੰਨਵਾਦ ਕਰਦੀ ਹਾਂ ਮਾਨ ਸਰਕਾਰ ਦਾ, ਜਿਨ੍ਹਾਂ ਨੇ ਇੱਕ ਸਾਨੂੰ ਲੇਡੀ ਨੂੰ ਇੱਕ ਇੰਨਾ ਮਾਣ ਸਤਿਕਾਰ ਦਿੱਤਾ, ਉਹਨਾਂ ਨੇ ਅਹੁਦੇ ਦਿੱਤੇ। ਪਹਿਲਾਂ ਇਹ ਅਹੁਦੇ ਨਹੀਂ ਦਿੱਤੇ ਜਾਂਦੇ ਸੀਗੇ ਜਿਹੜੀਆਂ ਪਿਛਲੀਆਂ ਪਾਰਟੀਆਂ ਸੀਗੀਆਂ। ਧੰਨਵਾਦ ਜੀ।
ਹੋਰ ਵੀ ਕੁਝ ਜਿਹੜੇ ਹੈਗੇ ਆ ਮੇਰੇ ਨਾਲ ਜੁੜ ਚੁੱਕੇ ਨੇ, ਗੱਲਬਾਤ ਕਰਾਂਗੇ। ਸ- ਸਭ ਤੋਂ ਪਹਿਲੇ ਸਤਿ ਸ਼੍ਰੀ ਅਕਾਲ ਜੀ।
ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਕੀ ਕਹਿਣਾ ਚਾਹੋਗੇ ਕਿ ਕਿਉਂ ਮਤਲਬ ਕਿ ਆਮ ਆਦਮੀ ਪਾਰਟੀ ਦੀ ਕਿਹੜੀ ਨੀਤੀ ਨੂੰ ਤੁਸੀਂ ਦੇਖ ਕੇ ਜਿਹੜਾ ਹੈਗਾ ਅੱਜ ਜੁਆਇਨ ਹੋਏ ਹੋ?
ਆਮ ਆਦਮੀ ਪਾਰਟੀ ਸਰਦਾਰ ਕੁਲਵੰਤ ਸਿੰਘ ਐਮਐਲਏ ਸਾਡੇ ਬਹੁਤ ਜ਼ਿਆਦਾ ਸ- ਮਤਲਬ ਵਧੀਆ ਪਰਸਨ ਨੇ ਕਿ ਜਿਨ੍ਹਾਂ ਨੇ ਸਾਡੇ ਨਾਲ ਵਧੀਆ ਕੰਪੇਅਰਿੰਗ ਅਸੀਂ ਖੁਦ ਹੋ ਕੇ ਨਾਲ ਕਰਵਾਈਆਂ ਤੇ ਬੜੀ ਵੱਡੀ ਪੱਧਰ ਦੀ ਲੀਡ ਤੇ ਇਹਨਾਂ ਨੂੰ ਜਿਤਾਇਆ, ਕਿਉਂਕਿ ਸ਼ੁਰੂ ਤੋਂ ਪੰਜ ਸੱਤ ਸਾਲ ਤੋਂ ਸਿੱਧੂ ਜਿੱਤਦਾ ਆ ਰਿਹਾ ਸੀ, ਤਾਂ ਕਿ ਜਿਹੜੀ ਇਹਨਾਂ ਨੇ ਮੈਡਮ ਨੇ ਕਹੀ ਆ ਰਿਸਪੈਕਟ, ਉਹ ਬਿਲਕੁਲ ਨਹੀਂ ਸੀ ਉਧਰ। ਕਿਉਂ ਜਿਵੇਂ ਹੁਣ ਇੱਧਰ ਆਉਂਦੇ ਆ, ਚਾਹ ਪਾਣੀ ਹਰ ਇੱਕ ਚੀਜ਼ ਦਾ ਦੇਖਿਆ ਜਾਂਦਾ, ਉਧਰ ਕੋਈ ਵੀ ਨਹੀਂ ਸੀ ਇਦਾਂ ਦੀ ਰਿਸਪੈਕਟ ਮਿਲਦੀ ਜਿਹੜੀ ਇੱਧਰ ਮਿਲੀ ਆ। ਦੂਸਰੀ ਗੱਲ ਇਹ ਹੈ ਕਿ ਪਹਿਲੇ ਆਧਾਰ ਤੇ ਸਾਡੇ ਕੰਮ ਹੁੰਦੇ ਨੇ। ਜਿਵੇਂ ਹੁਣ ਮੇਰੇ ਬ੍ਰਦਰ ਦੀ ਜੌਬ ਸੀਗੀ, ਅਸੀਂ ਕਾਫੀ ਦੇਰ ਤੋਂ ਕਹਿੰਦੇ ਆ ਰਹੇ ਸੀ ਸਿੱਧੂ ਨੂੰ ਸਾਢੇ ਤਿੰਨ ਸਾਲ ਤੋਂ ਕਿ ਵੀ ਮੇਰੇ ਬ੍ਰਦਰ ਦੀ ਜੌਬ, ਪਲੀਜ਼ ਰਿਕਵੈਸਟ ਆ ਕਿ ਅਸੀਂ ਤੁਹਾਡੇ ਪਿੱਛੇ ਪੈਰ ਘਸਾਏ ਆ ਕਿ ਇਹਨਾਂ ਦੀ ਇੱਕ ਬਦਲੀ ਕਰਵਾਈ ਜਾਵੇ। ਜੇ ਸਾਡਾ ਛੋਟਾ ਜਿਹਾ ਵੀ ਕੰਮ ਨਹੀਂ ਹੋਣਾ ਤੇ ਫਿਰ ਅਸੀਂ ਉਹਨਾਂ ਪਿੱਛੇ ਕਿਉਂ ਜਾਵਾਂਗੇ? ਕਿਉਂ ਉਹ ਸਾਡਾ ਕੰਮ ਇੱਧਰ ਕੁਲਵੰਤ ਸਰਦਾਰ ਕੁਲਵੰਤ ਸਿੰਘ ਐਮਐਲਏ ਸਰ ਨੇ ਇੱਕ ਮਿੰਟ 'ਚ ਕਰਵਾਤਾ। ਕਿਸੇ ਹੋਰ ਵੀ ਗਰੀਬ ਦੀਆਂ ਮੈਂ ਇੱਕ ਦੋ ਦੀਆਂ ਬਦਲੀਆਂ ਕਰਵਾਈਆਂ, ਉਹ ਵੀ ਹੋ ਗਏ। ਫਿਰ ਉਸ ਤੋਂ ਬਾਅਦ ਆ ਧਾਰਮਿਕ ਸਥਾਨ ਜਗ੍ਹਾ ਸੁਹਾਣੇ ਦੇ ਵਿੱਚ, ਜਿਨ੍ਹਾਂ ਤੇ ਕਿ ਬਿਲਕੁਲ ਵੀ ਸਰਕਾਰ ਗ੍ਰਾਂਟ ਨਹੀਂ ਦੇ ਸਕਦੀ, ਤੇ ਉਹ ਇਹ ਆਪਣੇ ਕੋਲੋਂ ਖਰਚਾ ਕਰਕੇ ਇਹਨਾਂ ਨੇ ਲੈਂਟਰ ਪਵਾਏ। ਤੇ ਹੋਰ ਵੀ ਗਰੀਬ ਘਰਾਂ ਦੇ ਕਾਫੀ ਇਹਨਾਂ ਨੇ, ਮਤਲਬ ਜਿਹਨੇ ਜ਼ਿਆਦਾ ਗਰੀਬ ਸੀ ਉਹਨਾਂ ਘਰਾਂ ਦੇ ਵਿੱਚ ਇਹਨਾਂ ਨੇ ਆਪਣੇ ਪੱਲੇ ਤੋਂ ਆਪਣਾ ਖਰਚ ਕਰਕੇ ਲੈਂਟਰ ਪਵਾਉਂਦੇ ਆ, ਤਾਂ ਕਿ ਇਹ ਨਹੀਂ ਕਿ ਇਹਨਾਂ ਕੋਲ ਸਰਕਾਰ ਦਾ ਪੈਸਾ ਨਹੀਂ।
ਮੁਹਾਲੀ ਸ਼ਹਿਰ ਦੀ ਡਿਵੈਲਪਮੈਂਟ ਨੂੰ ਕਿਵੇਂ ਦੇਖਦੇ ਹੋ? ਲਗਾਤਾਰ ਬੜੇ ਬੜੇ ਨਵੇਂ ਨਵੇਂ ਉਪਰਾਲੇ ਕੀਤੇ ਜਾਂਦੇ ਨੇ ਐਮਐਲਏ ਸਾਹਿਬ ਵੱਲੋਂ ਵੀ, ਜਾਂ ਕਿਵੇਂ ਕੀ ਕਹਿਣਾ ਚਾਹੋਗੇ, ਡਿਵੈਲਪਮੈਂਟ ਨੂੰ ਕੀ ਦੇ- ਕਿਵੇਂ ਦੇਖਦੇ ਹੋ?
ਉਹ ਦੇਖੋ, ਉਹ ਤਾਂ ਸਾਡੇ ਸਾਨੂੰ ਖੁਦ ਪਤਾ ਕਿ ਸਾਡਾ ਮੋਹਾਲੀ ਸ਼ਹਿਰ ਚੰਡੀਗੜ੍ਹ ਨਾਲੋਂ ਵੀ ਨੰਬਰ ਇੱਕ ਹੋ ਗਿਆ। ਸਾਫ ਸਫਾਈ ਵਿੱਚ ਵੀ ਬਹੁਤ ਜ਼ਿਆਦਾ ਵਧੀਆ ਹੈ, ਤੇ ਜਿਹੜੇ ਲੋਕੀ ਬਾਹਰ ਦੇ, ਸਾਊਥ ਦੇ, ਬੰਬੇ ਦੇ ਸਭ ਲੋਕ ਆ ਕੇ ਇੱਥੇ ਮੋਹਾਲੀ ਨੂੰ ਕਿਉਂ ਪਸੰਦ ਕਰਦੇ ਨੇ? ਕਿਉਂਕਿ ਸਾਫ ਸਫਾਈ, ਗ੍ਰੀਨ ਸਿਟੀ। ਇਹ ਇਹਦਾ ਹੱਕ ਕੌਣ ਕਰਵਾ ਕੌਣ ਰਿਹਾ? ਸਾਡੇ ਕੁਲਵੰਤ ਸਿੰਘ ਐਮਐਲਏ।
ਹੋਰ ਵੀ ਕੁਝ ਬੀਬੀਆਂ ਮੇਰੇ ਨਾਲ ਜੁੜ ਚੁੱਕੀਆਂ, ਗੱਲਬਾਤ ਕਰਾਂਗੇ। ਅ, ਆਖਰ ਤੁਸੀਂ ਅ, ਕਿਉਂ ਮਤਲਬ ਛੱਡ ਕੇ ਆਏ ਹੋ ਕਾਂਗਰਸ ਦੇ ਵਿੱਚ? ਤੁਸੀਂ ਬੜੇ ਟਾਈਮ ਤੋਂ ਕੰਮ ਕਰ ਰਹੇ ਸੀਗੇ, ਕੀ ਕਹਿਣਾ ਚਾਹੋਗੇ?
अ, सर मैं मोनिका ठाकुर, सत्तर सेक्टर मोहाली से। ठीक है सर, एक्चुअली मैं कांग्रेस के साथ जुड़ी हुई थी काफ़ी टाइम से, तीन चार साल से पार्टी के साथ हूँ। बट सर वहाँ पे ना मतलब कोई सेल्फ रिस्पेक्ट नहीं थी लेडीज़ की। बाकी जैसे कोई काम अब हमारे जैसे हमारे क- कुलवंत सर करवाते हैं, ऐसे उन्होंने कोई काम सर नहीं करवाया, कोई रिस्पॉन्स नहीं। कोई गवर्नमेंट काम है या कुछ भी है, धक्के खा रहे हैं लोग वहाँ पे। मैंने तीन साल दिए, जैसे मतलब जो पोस्ट चाहिए ना तो कोई मतलब देख रेख नहीं है, कोई सुनवाई नहीं है। तीन साल देखकर भी ये लगा कि बिल्कुल बेकार है, तो आम आदमी बेटर है, तो इसलिए मैंने ये ज्वाइन किया सर।
क्या कहना चाहोगे, आज बहुत सारे ने आम आदमी पार्टी के अंदर ज्वाइन किए हैं, आपने कौन सा ऐसा काम देखा कि जिस जिस काम को देखकर आप आम आदमी पार्टी?
सर जैसे मैं मैंने इसलिए देखा सर, मैं यहाँ पे मैं पह- तीन चार बार पहले सर को मिल चुकी हूँ। एक्चुअली पूरी टीम के साथ मैंने मिली हूँ, क्योंकि मेरा तो देखो अभी ज्वाइनिंग ही है, ठीक है। बट सर यहाँ पे मैंने ये देखा कि सही खाना पीना है या रिस्पेक्ट है, मतलब यहाँ सब बराबर है। कुलवंत सर के लिए कोई छोटा बड़ा नहीं है। ये नहीं है कि किसकी पोस्ट है। जैसे मैं अब प- ब्लॉक प्रधान बनी हूँ मैं सत्तर सेक्टर मोहाली की, तो मतलब ये कि इक्वल है उनके लिए ना, सब बराबर है, कोई ऐसा नहीं है कि किसी चीज़ के लिए कहो या कुछ भी है तो मतलब खड़े हैं।
Punjab सरकार को किस तरह से से देखते हैं? बड़े education को लेकर बड़े बहुत ज़्यादा वो नए नए उपराले किए जा रहे हैं और युद्ध नशे विरुद्ध जैसी मुहिमें चल रही है, क्या कहना चाहोगे?
सर देखिए, अगर बात स्टडी की की जाए तो अब जैसे आम जनता आम जनता पार्टी वाले सर स्कूल्स वगैरह के लिए सुविधा भी काफ़ी दी है, और जो हमारी ये अगर तुम ये नशा मुक्ति केंद्र करिए सर, इतना ज़्यादा है मोहाली के अंदर तो आप देख ही नहीं सकते, लेकिन जब से हमारी सरकार आई है ख़त्म ही है सर एक तरह से देखा जाए, क्योंकि हम इस पर बहुत ज़्यादा काम कर रहे हैं सर।
ਕੀ ਕਹਿਣਾ ਚਾਹੋਗੇ?
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਨਵਾਂ ਨਵਾਂ ਜੁਆਇਨ ਕੀਤਾ ਹੈ, ਮੇਰੀ ਕੋਈ ਸਪੀਚ ਤਿਆਰ ਨਹੀਂ ਹੈ। ਮੈਂ ਆਪਣੇ ਵੱਲੋਂ ਜੋ ਮੈंने ਮਹਿਸੂਸ ਕੀਤਾ ਹੈ, ਵਹੀ ਮੈਂ ਬੋਲੂੰਗੀ।
ਕੀ ਮਹਿਸੂਸ ਕੀਤਾ ਤੁਸੀਂ ਇੱਥੇ ਆ ਕੇ?
ਇਹ ਮਹਿਸੂਸ ਕੀਤਾ ਕਿ ਇੱਥੇ ਨਾ ਬੀਬੀਆਂ ਨੂੰ ਬੜਾ ਮਾਣ ਸਤਿਕਾਰ ਮਿਲਦਾ ਹੈ, ਨਾਲੇ ਜਿਹੜਾ ਵੀ ਕੰਮ ਬੀਬੀਆਂ ਦਾ ਹੁੰਦਾ ਹੈ ਫਟਾਫਟ ਹੁੰਦਾ ਹੈ, ਵੇਟ ਨਹੀਂ ਕਰਨਾ ਪੈਂਦਾ, ਕਿਸੇ ਨੂੰ ਟੈਨਸ਼ਨ ਨਹੀਂ ਹੁੰਦੀ। ਆਪ ਦੇਖ ਲਓ ਆਪਣੇ ਮੋਹਾਲੀ ਦੇ ਵਿੱਚ ਇੰਨੀ ਸਾਫ਼ ਸਫਾਈ ਤੇ ਬੀਬੀਆਂ ਹੁਣ ਐ ਚਲਦੀਆਂ, ਇਹ ਨਹੀਂ ਹੈ ਕਿ ਵੀ ਸਾਨੂੰ ਇਹ ਪ੍ਰੋਬਲਮ ਹੈ ਕਿ ਇਹ ਪ੍ਰੋਬਲਮ ਹੈ ਕਿ ਸਾਨੂੰ ਉਹ ਹੈ, ਟੈਨਸ਼ਨ ਫਰੀ ਰਹਿੰਦੀਆਂ।
ਹੋਰ ਸਰਕਾਰਾਂ ਨੂੰ ਤੁਸੀਂ ਕਿਵੇਂ ਕੰਪੇਅਰ ਕਰਦੇ ਹੋ? ਇਸ ਤੋਂ ਪਹਿਲਾਂ ਵੀ ਪੰਜਾਬ ਦੇ ਵਿੱਚ ਬੜੀਆਂ ਸਰਕਾਰਾਂ ਰਹੀਆਂ, ਅਕਾਲੀਆਂ ਦੀ ਸਰਕਾਰ ਰਹੀ ਹੈ ਜਾਂ ਕਾਂਗਰਸ ਦੀ ਸਰਕਾਰ ਰਹੀ ਹੈ, ਹੁਣ ਆਮ ਆਦਮੀ ਪਾਰਟੀ ਦੀ ਸਰਕਾਰ ਹੈਗੀ ਹੈ, ਕੀ ਕਹਿਣਾ ਚਾਹੋਗੇ?
ਅਸੀਂ ਕਹਿਣਾ ਚਾਹੁੰਦੇ ਹਾਂ, ਪਹਿਲੇ ਇਹ ਮੌਕਾ ਹੀ ਨਹੀਂ ਮਿਲਦਾ ਸੀ ਕਿ ਕੋਈ ਵੀ ਬੀਬੀ ਆਪਣੀ ਆਵਾਜ਼ ਉਠਾਏ ਜਾਂ ਬੋਲੇ। ਸਾਨੂੰ ਤਾਂ ਕਦੀ ਕੋਈ ਮੌਕਾ ਹੀ ਨਹੀਂ ਮਿਲਿਆ, ਬਸ ਪਿੱਛੇ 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 ਚੱਲਦੇ ਰਹੇ ਜੀ। ਕੋਈ ਬੀਬੀਆਂ ਨੂੰ ਕੌਣ ਪੁੱਛਦਾ ਸੀ? ਕੋਈ ਵੀ ਨਹੀਂ। ਰੋਟੀ ਪਕਾ ਲਓ, ਖਾ ਲਓ, ਭਾਂਡੇ ਧੋ ਲਓ, ਬਸ ਕੰਮ ਖਤਮ। education ਐਸੀ ਕਿਤੇ ਸੀ, education ਬੀਬੀਆਂ ਨੂੰ education ਹੁੰਦੇ ਹੋਏ ਵੀ ਆਗੇ ਨਹੀਂ ਜਾਣ ਦਿੰਦੇ। ਕਿਆ ਛੋਟੇ ਘਰ ਦੀ ਜਿਹੜੀ ਲੇਡੀਜ਼ ਹੈ, ਉਹਨਾਂ ਨੂੰ ਤਾਂ ਬਿਲਕੁਲ ਵੀ ਹੱਕ ਨਹੀਂ ਸੀ ਕਿ ਬਾਹਰ। ਹੁਣ ਇਸ ਪਾਰਟੀ ਦੇ ਵਿੱਚ ਛੋਟਾ ਵੱਡਾ ਕੋਈ ਨਹੀਂ ਹੈ, ਸਭ ਇਕੁਅਲ ਹੈ।
education ਦੀ ਤੁਸੀਂ ਗੱਲ ਕਰ ਰਹੇ ਹੋ, ਪੰਜਾਬ ਦੇ ਵਿੱਚ ਬੜੇ ਨਵੇਂ-ਨਵੇਂ ਉਪਰਾਲੇ ਕੀਤੇ ਜਾਂਦੇ ਨੇ education ਨੂੰ ਲੈ ਕੇ, ਸਿੱਖਿਆ ਨੂੰ ਲੈ ਕੇ। ਸਕੂਲ ਆਫ ਐਮੀਨੈਂਸ ਬਣਾਏ ਗਏ ਨੇ ਬੱਚਿਆਂ ਦੇ ਲਈ, ਹੈਪੀਨੈਂਸ ਸਕੂਲ ਬਣਾਏ ਗਏ ਨੇ ਜਾਂ ਬਹੁਤ ਸਾਰੇ ਨਵੇਂ-ਨਵੇਂ ਉਪਰਾਲੇ ਕੀਤੇ ਜਾ ਰਹੇ ਹੈ। ਐਦਾਂ ਦੇ ਹਾਈਟੈਕ ਸਕੂਲ ਜਿਹੜੇ ਹੈਗੇ ਪੰਜਾਬ ਦੇ ਵਿੱਚ ਦੇਖਣ ਨੂੰ ਮਿਲੇ, ਜਿਹੜੇ ਰਿਕਾਰਡ ਵੀ ਹੈਗਾ ਕਿ ਅ, ਹਿੰਦੁਸਤਾਨ ਦੇ ਨੰਬਰ ਇੱਕ ਸਕੂਲ ਜਿਹੜੇ ਹੈਗੇ ਬਣੇ ਨੇ, ਕੀ ਕਹਿਣਾ ਚਾਹੋਗੇ?
ਅਸੀਂ ਕਹਿਣਾ ਚਾਹੁੰਦੇ ਹਾਂ ਕਿ ਬਹੁਤ ਵਧੀਆ ਕੰਮ ਕੀਤਾ ਹੈ ਆਮ ਪਾਰਟੀ ਨੇ, ਔਰ ਇੱਥੇ ਹੀ ਨਹੀਂ, ਜਿੱਥੇ ਜਿੱਥੇ ਆਪਣੀ ਸਰਕਾਰ ਹੈਗੀ ਸਾਰੇ ਪਾਸੇ ਬਹੁਤ ਵਧੀਆ ਕੰਮ ਕੀਤੇ। ਛੋਟੇ ਬੱਚਿਆਂ ਨੂੰ ਬੜਾ ਸਕੋਪ ਮਿਲਿਆ ਅੱਗੇ ਪੜਨ ਦੇ ਵਾਸਤੇ, ਛੋਟੇ ਵੱਡੇ ਸਾਰਿਆਂ ਨੂੰ। ਜਦੋਂ ਪਿੰਡਾਂ 'ਚ ਦੇਖ ਲਓ, ਪਿੰਡਾਂ 'ਚ ਲੇਡੀਜ਼ਾਂ ਨੂੰ ਕੌਣ ਪੁੱਛਦਾ ਸੀ? ਪਿੰਡਾਂ ਦੇ ਵਿੱਚ ਵੀ ਹੁਣ ਲੇਡੀਜ਼ਾਂ ਦੀ ਮਾਨ ਹੈ। ਇਹ ਕਿਆ ਕੌਣ ਹੈ? ਮਾਨ ਸਾਹਿਬ। ਇਹਨਾਂ ਦੀ ਆਪਣੀ ਪਾਰਟੀ ਦੇ ਵਿੱਚ ਹੋ ਕੇ ਸਾਰੇ ਅੱਗੇ ਅੱਗੇ ਜਾ ਕੇ ਇੰਨਾ ਕੁਝ ਕੀਤਾ ਹੋਇਆ ਹੈ ਕਿ ਵੀ ਬਹੁਤ ਜ਼ਿਆਦਾ ਆਪਣਾ ਨੂੰ ਤਾਂ ਫਕਰ ਹੈ ਇੱਕ ਤਰ੍ਹਾਂ ਤੇ ਕਿ ਵੀ ਆਮ ਪਾਰਟੀ ਜਿੰਦਾਬਾਦ ਔਰ ਹਮੇਸ਼ਾ ਰਹੂਗੀ। ਮੈਂ ਕਹਿੰਦੀ ਹਾਂ ਬੱਚਿਆਂ ਨੂੰ ਵੀ ਅੱਛੀ education ਦਿੱਤੀ ਜਾਂਦੀ ਹੈ ਔਰ ਆਗੇ ਵੀ ਇਹੀ ਪਾਰਟੀ ਰਹੂਗੀ, ਦਿੱਤੀ ਜਾਏਗੀ।
ਕੀ ਸਤਿ ਸ਼੍ਰੀ ਅਕਾਲ ਬੀਬੀ ਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਕਹਿਣਾ ਚਾਹੋਗੇ, ਅੱਜ ਆਮ ਆਦਮੀ ਪਾਰਟੀ ਦੇ ਵਿੱਚ ਜੁਆਇਨ ਹੋ ਗਏ?
ਮੈਨੂੰ ਬਹੁਤ ਵਧੀਆ ਲੱਗਿਆ। ਕਾਂਗਰਸ।
ਕਿੰਨੇ ਸਾਲ ਤੁਸੀਂ ਕਾਂਗਰਸ ਦੇ ਵਿੱਚ ਰਹੇ ਹੋ, ਕਿ ਉੱਥੇ ਕੀ ਦੇਖਿਆ, ਉੱਥੇ ਦੇ ਇੱਥੇ ਕੀ ਫਰਕ ਦੇਖਿਆ?
ਨਹੀਂ ਫਰਕ ਨਹੀਂ, ਉੱਥੇ ਵੀ ਸਤਿਕਾਰ ਬੜਾ ਮਿਲ- ਮਿਲਦਾ ਸੀ, ਪਰ ਜਿਹੜਾ ਬੀਬੀਆਂ ਨੂੰ ਸਤਿਕਾਰ ਉਹ ਨਹੀਂ ਸੀ ਮਿਲਦਾ, ਹੁਣ ਇੱਥੇ ਆ ਕੇ ਮਿਲਦਾ।
ਬੀਬੀਆਂ ਨੂੰ ਸਤਿਕਾਰ ਨਹੀਂ ਸੀ ਮਿਲਦਾ। ਕਿੰਨੇ ਸਾਲ ਕੰਮ ਕੀਤਾ ਵੈਸੇ ਉੱਥੇ?
ਬ- ਕੰਮ ਤਾਂ ਹੁਣ ਕਰੇ ਰਹੇ ਜਾਂ ਨਾਲ ਜਾਂਦੇ ਸੀ, ਕੰਮ ਤਾਂ ਹੁੰਦਾ ਹੀ ਸੀ, ਪਿੱਛੇ ਪਿੱਛੇ ਤਾਂ ਫਿਰਨਾ ਹੀ ਸੀ।
ਬਹੁਤ ਸਾਲ ਕੀਤਾ ਸਰ, ਬਹੁਤ ਸਾਲ।
ਬਹੁਤ ਸਾਰੇ ਲੋਕ ਤੁਹਾਨੂੰ ਦੇਖ ਰਹੇ ਨੇ, ਕੀ ਕਹਿਣਾ ਚਾਹੋਗੇ?
ਮੈਂ ਤਾਂ ਕਹੂੰਗੀ ਸਾਰੇ ਆ ਕੇ ਜੁਆਇਨ ਕਰ ਲਓ, ਬਹੁਤ ਵਧੀਆ ਗੱਲ ਹੈ। ਸਾਨੂੰ ਸਤਿਕਾਰ ਮਿਲਦਾ, ਤੁਹਾਨੂੰ ਵੀ ਮਿਲੂਗਾ।
ਪੰਜਾਬ ਸਰਕਾਰ Punjab ਸਰਕਾਰ ਦੀ ਨੀਤੀਆਂ ਤੋਂ ਖੁਸ਼ ਹੋ ਤੁਸੀਂ?
ਖੁਸ਼ ਹਾਂ ਜੀ, ਹਾਂਜੀ।
ਤਾਂ ਭਾਰੀ ਸੰਖਿਆ ਦੇ ਵਿੱਚ ਜਿਹੜੇ ਹੈਗੇ ਆ ਵਰਕਰ, ਹਾਂਜੀ,
ਮੈਡੀਕਲ ਸੁਵਿਧਾ ਹੋ ਗਈ ਔਰ ਬਾਕੀ ਸੁਵਿਧਾਏਂ ਹੋ ਗਈ ਪਿੰਡਾਂ 'ਚ ਵੀ।
ਹਾਂ, ਆਮ ਪਾਰਟੀ ਨੇ education ਦਾ ਸੁਧਾਰ ਕੀਤਾ ਹੈ, ਠੀਕ ਹੈ। ਫਿਰ ਦੂਸਰਾ ਮੈਡੀਕਲ, ਹੁਣ ਜਿਵੇਂ ਬਾੜ੍ਹ ਆਈ ਸੀਗੀ, ਕਾਫੀ ਪਿੰਡਾਂ ਦੇ ਵਿੱਚ ਅਸੀਂ ਖੁਦ ਇੱਥੋਂ ਗੱਡੀਆਂ ਤੋਰਦੇ ਰਹੇ ਰਾਸ਼ਨ ਦੀਆਂ, ਸਭ ਕਾਸੇ ਦੀਆਂ। ਬਾਕੀ ਦੇਖੋ, ਜਿਹੜੀਆਂ ਵਿੱਚ ਛੋਟੀਆਂ-ਮੋਟੀਆਂ ਰਾਜਨੀਤੀਆਂ ਖੇਲੀਆਂ ਜਾ ਰਹੀਆਂ ਨੇ, ਉਹ ਤਾਂ ਪੋਲੀਟਿਕਸ ਦੀ ਚਾਲ ਹੈ। ਸਭ ਤੋਂ ਜ਼ਿਆਦਾ ਯੋਗਦਾਨ ਸਾਡੀ ਆਮ ਪਾਰਟੀ ਨੇ ਦਿੱਤਾ, ਹੜ੍ਹ ਪੀੜਤ ਵਾਲਿਆਂ ਦਾ ਪੂਰਾ ਸਾਥ ਆਮ ਪਾਰਟੀ ਨੇ ਦਿੱਤਾ ਹੈ।
ਤਾਂ ਭਾਰੀ ਸੰਖਿਆ ਦੇ ਵਿੱਚ ਜਿਹੜੇ ਹੈਗੇ ਆ ਕਾਂਗਰਸ ਦੇ ਵਰਕਰ ਛੱਡ ਕੇ ਹੁਣ ਆਮ ਆਦਮੀ ਪਾਰਟੀ ਦੇ ਵਿੱਚ ਜੁਆਇਨ ਕਰ ਚੁੱਕੇ ਨੇ। ਤੁਹਾਨੂੰ ਦੱਸ ਦਈਏ ਕਿ ਪਿਛਲੇ ਕਈ ਸਾਲਾਂ ਤੋਂ ਜਿਹੜਾ ਹੈਗਾ ਇਹ ਅ, ਕਾਂਗਰਸ ਦੇ ਵਿੱਚ ਕੰਮ ਕਰਦੇ ਸੀਗੇ, ਕਾਂਗਰਸ ਦੇ ਨਾਲ ਜੁੜ ਕੇ ਜਿਹੜੇ ਹੈਗੇ ਕਈ ਸਾਲਾਂ ਤੋਂ ਕੰਮ ਕਰਦੇ ਸੀਗੇ, ਪਰ ਹੁਣ ਕਾਂਗਰਸ ਨੂੰ ਵੱਡਾ ਝਟਕਾ ਲੱਗਾ ਹੈ। ਭਾਰੀ ਸੰਖਿਆ ਦੇ ਵਿੱਚ ਅ, ਆਮ ਆਦਮੀ ਪਾਰਟੀ ਦੇ ਵਿੱਚ ਜੁਆਇਨ ਕੀਤੇ ਨੇ। ਤੁਹਾਨੂੰ ਦੱਸ ਦਈਏ ਕਿ ਆਮ ਆਦਮੀ ਪਾਰਟੀ ਦੀ ਸਿੱਖਿਆ ਨੂੰ ਲੈ ਕੇ, ਸਿੱਖਿਆ ਕ੍ਰਾਂਤੀ ਨੂੰ ਲੈ ਕੇ ਜਾਂ ਯੁੱਧ ਨਸ਼ਾ ਵਿਰੁੱਧ ਮੁਹਿੰਮ ਨੂੰ ਲੈ ਕੇ ਜਾਂ ਵੱਡੇ ਵੱਡੇ ਜਿਹੜੇ ਆਮ- ਅ, Punjab ਸਰਕਾਰ ਵੱਲੋਂ ਉਪਰਾਲੇ ਕੀਤੇ ਜਾ ਰਹੇ, ਉਹਨਾਂ ਤੋਂ ਪ੍ਰਭਾਵਿਤ ਹੋ ਕੇ ਜਿਹੜਾ ਹੈਗਾ ਅੱਜ ਆਮ ਆਦਮੀ ਪਾਰਟੀ ਦੇ ਵਿੱਚ ਭਾਰੀ ਸੰਖਿਆ ਦੇ ਵਿੱਚ ਜਿਹੜਾ ਹੈਗਾ ਹੈ, ਅ, ਨੌਜਵਾਨ ਜਿਹੜੇ ਨੇ, ਮਹਿਲਾ ਜਿਹੜੀਆਂ ਨੇ, ਉਹ ਜੁਆਇਨ ਹੋਏ ਨੇ। ਕੈਮਰਾਮੈਨ ਅਮਨ ਦੇ ਨਾਲ ਮਨੀਸ਼ ਕੁਮਾਰ, unmute ਟੀਵੀ, ਮੋਹਾਲੀ।